ਗੁਰੂ ਪਿਆਰ ਵਾਲਿਓ, ਆਪਾਂ ਜਾਂ ਗੱਲ ਜਿਹੜੀ ਮਨ ਦੇ ਉੱਤੇ ਕਰਨੀ ਆ। ਜਿਹੜਾ ਸਾਡਾ ਮਨ ਵਾ, ਇੱਕ ਬਹੁਤ ਵੱਡੀ ਸ਼ਕਤੀ ਆ ਜੋ ਸਾਡੇ ਸਰੀਰ ਵਿੱਚ ਕੰਮ ਕਰਦੀ ਆ, ਜਾਂ ਇਉਂ ਕਹਿ ਲਓ ਕਿ ਇੱਕ ਮਨ ਹੀ ਆ ਜਿਹੜਾ ਸਾਰੀ ਦੁਨੀਆ ਨੂੰ ਚਲਾ ਰਿਹਾ ਤੇ ਸਾਰੀ ਦੁਨੀਆ ਇਹਦੇ ਅਧੀਨ ਵਾ। ਇੱਕ ਇਸ ਨੂੰ ਜਿੱਤਿਆ ਜਾਵੇ ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਮਨ ਜੀਤੇ ਜਗ ਜੀਤ। ਤੇ ਜੇ ਇਸ ਨੂੰ ਨਾ ਜਿੱਤਿਆ ਜਾਵੇ ਤੇ ਸਾਰਾ ਜੱਗ ਵੀ ਜਿੱਤ ਲਈਏ ਤੇ ਤਾਂ ਵੀ ਬੰਦਾ ਹਾਰਿਆ ਹੀ ਹੁੰਦਾ ਵਾ। ਮਨ ਕੇ ਹਾਰੇ ਹਾਰ ਹੈ, ਮਨ ਕੇ ਜੀਤੇ ਜੀਤ। ਕਿਸੇ ਵਿਦਵਾਨ ਨੇ ਵੀ ਕਿਹਾ ਕਿ ਮਨ ਰਿਪ ਜੀਤੇ ਸਭ ਰਿਪ ਜੀਤੇ। ਰਿਪ ਕਹਿੰਦੇ ਨੇ ਵੈਰੀ ਨੂੰ। ਇੱਕ ਮਨ ਇਹੋ ਜਿਹਾ ਵੈਰੀ ਹੈ, ਜਿਹਨੇ ਜਿੱਤ ਲਿਆ, ਉਹਨੇ ਦੁਨੀਆ ਦੇ ਸਾਰੇ ਵੈਰੀ ਨੂੰ ਜਿੱਤ ਲਿਆ। ਮਨ ਰਿਪ ਜੀਤੇ ਸਭ ਰਿਪ ਜੀਤੇ। ਤੋ ਮਨ ਕੀ ਹੈ? ਇਸ ਨੂੰ ਬੜੇ ਬੜੇ ਜੋਗੀ ਲੋਕ, ਤਪੀਸ਼ਰ ਲੋਕ, ਬ੍ਰਹਮਾਦਿਕ ਸਨਕਾਦਿਕ, ਤਿਨ ਭੀ ਤਨ ਮੇ ਮਨ ਨਹੀਂ ਪੇਖਾ। ਇਹ ਮਨ ਨਹੀਂ ਕਿਸੇ ਕੋਲੋਂ ਵੇਖਿਆ ਗਿਆ ਕਿ ਮਨ ਕਿੱਥੇ ਰਹਿੰਦਾ ਏ ਤੇ ਮਨ ਕੀ ਕਰਦਾ ਏ, ਕਿਸੇ ਨੂੰ ਪਤਾ ਹੀ ਨਹੀਂ ਲੱਗ ਸਕਿਆ। ਜਦੋਂ ਗੁਰੂ ਨਾਨਕ ਸਾਹਿਬ ਜੋਗੀਆਂ ਨੂੰ ਮਿਲਦੇ ਆ ਤੇ ਉਹ ਆਪਣੀ ਸਾਧਨਾ ਦੀ ਗੱਲ ਕਰਦੇ ਆ ਵੀ ਅਸੀਂ ਪਿੰਡੇ ਤੇ ਸਵਾਹ ਮਲਦੇ ਆ, ਬੜੀਆਂ ਮਸਾਣਾਂ 'ਚ ਰਹਿੰਦੇ ਆ, ਤਪ ਕਰਦੇ ਆ, ਤੀਰਥਾਂ ਤੇ ਨਹਾਉਂਦੇ ਆ, ਬੜਾ ਕੁਝ ਕਰਦੇ ਆ, ਹਠ ਯੋਗ ਕਰਦੇ ਆ, ਸਮਾਧੀਆਂ ਤਾੜੀਆਂ ਲਾਉਂਦੇ ਆ। ਸਾਹਿਬ ਕਹਿੰਦੇ, ਇਹ ਕਿਉਂ ਕਰਨ ਡਏ ਹੋ ਤੁਸੀਂ? ਕਹਿਣ ਲੱਗੇ, ਜੀ ਮਨ ਨੂੰ ਜਿੱਤਣ ਵਾਸਤੇ। ਤੇ ਫਿਰ ਗੁਰੂ ਨਾਨਕ ਸਾਹਿਬ ਕਹਿੰਦੇ, ਜਿਹੜਾ ਮਨ ਵਾ ਨਾ, ਇਹਨੂੰ ਨਹੀਂ ਕੋਈ ਜਿੱਤ ਸਕਿਆ, ਇਹਨੂੰ ਬੰਦਾ ਨਹੀਂ ਜਿੱਤ ਸਕਦਾ। ਨਾ, ਨਾ। ਇਹ ਤੁਸੀਂ ਇੰਨੀ ਇੰਨੀਆਂ ਸਾਧਨਾ ਕੀਤੀਆਂ ਤੇ ਮਨ ਜਿੱਤ ਲਿਆ ਜੇ? ਨਹੀਂ ਬਾਬਾ ਜੀ, ਇਹ ਤਾਂ ਜਿੱਤਿਆ ਨਹੀਂ ਗਿਆ। ਜਿੱਦਾਂ ਕਹਾਣੀ ਸੁਣਾਉਂਦੇ ਹੁੰਦੇ ਆ ਨਾ ਮਨ ਦੇ ਉੱਤੇ, ਕੋਈ ਰਾਹੀ ਤੁਰਿਆ ਜਾਂਦਾ ਸੀ ਤੇ ਉਹਦੇ ਪੈਸੇ ਡਿੱਗ ਪਏ, ਥੈਲੀ ਡਿੱਗ ਪਈ ਉਹਦੀ, ਪੁਰਾਣੀ ਗੱਲ। ਉਹ ਕਿਸੇ ਨੂੰ ਲੱਭ ਗਈ। ਜਿਸ ਨੂੰ ਲੱਭੀ ਤੇ ਬੜਾ ਬੰਦਾ ਇਮਾਨਦਾਰ ਸੀ, ਅੱਜ ਵੀ ਨੇ ਧਰਤੀ ਤੇ। ਉਹਨੂੰ ਪਤਾ ਲੱਗ ਗਿਆ ਵੀ ਇਹ ਫਲਾਣੇ ਬੰਦੇ ਦੇ ਪੈਸੇ ਡਿੱਗੇ ਆ ਤੇ ਫਲਾਣੇ ਪਿੰਡ ਦਾ ਉਹ ਰਹਿਣ ਵਾਲਾ ਤੇ ਉਹਦੇ ਪੈਸੇ ਡਿੱਗੇ ਆ। ਉਹ ਪੈਸਿਆਂ ਵਾਲੀ ਥੈਲੀ ਲੈ ਕੇ ਉਹਦੇ ਪਿੰਡ ਗਿਆ, ਉਹਦਾ ਪਤਾ ਕੀਤਾ, ਉਹਦਾ ਘਰ ਲੱਭ ਲਿਆ ਉਹਨੇ।
ਤੇ ਜਿਹਦੇ ਡਿੱਗੇ ਸੀ, ਬੜਾ ਮਾਯੂਸ ਬੈਠਾ ਸੀ ਵਿਚਾਰਾ, ਬੜੀ ਵੱਡੀ ਕਮਾਈ ਸੀ ਉਹਦੀ ਕੀਤੀ, ਉਹ ਗਵਾਚ ਗਏ। ਉਹਨੇ ਜਾ ਕੇ ਆਖਿਆ ਵੀ ਆਹ ਥੈਲੀ ਤੁਹਾਡੀ ਆ, ਮੈਨੂੰ ਲੱਭੀ ਸੀ। ਤੇ ਉਹਨਾਂ ਨੇ ਬੜੀ ਆਓ ਭਗਤ ਕੀਤੀ, ਅੰਦਰ ਬਹਿ ਗਏ। ਉਹ ਕਹਿਣ ਲੱਗੇ ਵੀ ਜਲ ਪਾਣੀ ਛਕ ਕੇ ਜਾਓ। ਉਹਦਾ ਜਲ ਪਾਣੀ ਦਾ ਪ੍ਰਬੰਧ ਕਰਨ ਲੱਗ ਪਏ ਬਾਹਰ ਨਿਕਲ ਕੇ ਚੁੱਲ੍ਹੇ 'ਚ। ਉਦੋਂ ਰਸੋਈਆਂ ਅੰਦਰ ਨਹੀਂ ਨਾ ਹੁੰਦੀਆਂ। ਉਹ ਬਾਜ਼ਾਰੋਂ ਕੁਝ ਲੈਣ ਚਲ ਗਿਆ ਤੇ ਘਰ ਦੀ ਸਵਾਣੀ ਕੁਝ ਬਣਾਉਣ ਲੱਗ ਪਈ ਚੁੱਲ੍ਹੇ 'ਚ ਬਾਹਰ। ਉਹਨੇ ਵੇਖਿਆ ਵੀ ਉਹ ਜਿੱਥੇ ਬੈਠਾ ਉਹਦੇ ਲਾਗੇ ਟਾਈਮ ਪੀਸ ਪਿਆ ਸੀ ਇੱਕ ਬੜਾ ਵਧੀਆ ਛੋਟਾ ਜਿਹਾ ਟਾਈਮ ਪੀਸ। ਮਨ ਨੇ ਆਖਿਆ ਵੀ ਟਾਈਮ ਪੀਸ ਬੜਾ ਵਧੀਆ, ਤੂੰ ਚੁੱਕ ਲਾ। ਵੇਖੋ ਹੁਣ ਇੰਨੀ ਵੱਡੀ ਰਕਮ ਮੋੜਨ ਆਇਆ ਤੇ ਹੁਣ ਮਨ ਜਿਹੜਾ ਟਾਈਮ ਪੀਸ ਤੇ ਬੇਈਮਾਨ ਹੋ ਗਿਆ, ਇਹਦਾ ਕੋਈ ਪਤਾ ਹੀ ਨਹੀਂ। ਕਹਿੰਦੇ ਨੇ, ਮਨ ਖੁੱਟ ਹਰ ਤੇਰਾ ਨਹੀਂ ਵਿਸਾਸ। ਜਿਹਨੇ ਮਨ ਉੱਤੇ ਭਰੋਸਾ ਕੀਤਾ, ਉਹ ਗਿਆ। ਇਸੇ ਨੂੰ ਕਬੀਰ ਨੇ ਆਖਿਆ ਸੀ, ਕਬੀਰ ਅਜੇ ਸੁਸਨਾਉ ਸਮੁੰਦਰ ਮੈਂ, ਕਿਆ ਜਾਣਾ ਕਿਆ ਹੋਏ। ਜਿੰਨਾ ਚਿਰ ਤੂੰ ਸੰਸਾਰ ਵਿੱਚ ਵਾਂ, ਜਿੰਨਾ ਚਿਰ ਤੂੰ ਸਰੀਰ ਵਿੱਚ ਵਾਂ, ਇਹ ਮਨ ਦਾ ਪਤਾ ਹੀ ਨਹੀਂ ਇਹਨੇ ਕਿੱਥੇ ਡਿੱਗ ਪੈਣਾ ਈ। ਆਂਹਦੇ ਨਾ, ਭਰਥਰੀ ਨੇ ਵੀ ਇੱਕ ਸ਼ਲੋਕ ਉਚਾਰਨ ਕੀਤਾ ਮਨ ਦੇ ਉੱਤੇ। ਉਹ ਕਹਿੰਦਾ, ਹੀਰੇ ਜੜਤ ਮੰਦਰ ਤਜੇ, ਮੈਂ ਉਹ ਘਰ ਬਾਰ ਛੱਡੇ ਆ ਜਿਨ੍ਹਾਂ ਨੂੰ ਹੀਰੇ ਲੱਗੇ ਸੀ। ਅਰ ਸਖੀਅਨ ਕੇ ਲਾਲ ਸਾਥ, ਮੈਂ ਬੜੀਆਂ ਬੜੀਆਂ ਰਾਣੀਆਂ, ਸੁੰਦਰ ਪਦਮਣੀਆਂ, ਉਹਨਾਂ ਦਾ ਸੰਗ ਛੱਡ ਕੇ ਤੇ ਸਾਧੂ ਬਣ ਗਿਆ ਵਾਂ। ਰੇ ਮਨ ਧੋਖੇ ਲਾਲ ਦੇ, ਦਿਓ ਪੀਕ ਮੈਂ ਹਾਥ। ਐ ਮਨ, ਮਨ ਨੇ ਧੋਖਾ ਦੇ ਦਿੱਤਾ ਵੀ ਕੁਛ ਨੇ ਪਾਨ ਚੱਬ ਕੇ ਸੁੱਟਿਆ ਸੀ ਤੇ ਐ ਮਹਿਸੂਸ ਹੋ ਰਿਹਾ ਵੀ ਲਾਲ ਪਿਆ ਵਾ ਤੇ ਇਹਨੇ ਹੱਥ 'ਚ ਪਾ ਲਿਆ, ਫੜ ਲਿਆ ਭਰਥਰੀ ਨੇ। ਕਹਿਣ ਲੱਗਾ, ਰੇ ਮਨ ਧੋਖੇ ਲਾਲ ਦੇ, ਦਿਓ ਪੀਕ ਮੈਂ ਹਾਥ। ਐ ਮਨਾ, ਤੂੰ ਇੱਥੇ ਧੋਖਾ ਦੇ ਦਿੱਤਾ ਮੈਨੂੰ ਤੂੰ ਤਾਂ। ਉਹਨੇ ਜਦੋਂ ਸੋਚਿਆ ਵੀ ਟਾਈਮ ਪੀਸ ਬੜਾ ਵਧੀਆ ਵਾ ਤੇ ਮੈਂ ਚੁੱਕ ਲਵਾਂ, ਤੇ ਉਹਨੇ ਚੁੱਕ ਕੇ ਜੇਬ 'ਚ ਪਾ ਲਿਆ। ਚਲੋ ਘਰਦਿਆਂ ਰੋਟੀ ਪਾਣੀ ਛਕਾਇਆ ਤੇ ਉਹ ਟਾਈਮ ਪੀਸ ਨੂੰ ਲੱਗਾ ਸੀ ਅਲਾਰਮ। ਉਹ ਤੁਰਨ ਤੋਂ ਥੋੜ੍ਹਾ ਸਮਾਂ ਪਹਿਲਾਂ ਉਹਦਾ ਅਲਾਰਮ ਖੜਕ ਗਿਆ, ਉਹ ਜੇਬ 'ਚ ਖੜਕਣ ਲੱਗ ਪਿਆ। ਉਹ ਘਰ ਦੇ ਕਹਿੰਦੇ ਵੀ ਇਹ ਕੀ? ਕਹਿੰਦੇ ਬਸ ਮੈਂ ਕੀ ਦੱਸਾਂ ਹੁਣ, ਕੀ ਹੋਇਆ ਮੈਨੂੰ, ਮੈਂ ਕੀ ਦੱਸਾਂ ਹੁਣ। ਇਹ ਆ ਮਨ। ਲੱਖਾਂ ਦੇ ਪੈਸੇ, ਲੱਖਾਂ ਰੁਪਈਏ ਡਿੱਗੇ ਵਾਪਸ ਕਰਨ ਆਇਆ ਤੇ ਇੱਕ 100 ਰੁਪਈਏ ਦਾ ਟਾਈਮ ਪੀਸ ਤੇ ਦਿਲ ਬੇਈਮਾਨ ਹੋ ਗਿਆ।
ਇਹ ਆ ਮਨ, ਇਹਨੂੰ ਕਹਿੰਦੇ ਮਨ। ਤੇ ਜੋਗੀਆਂ ਨੂੰ ਬਾਬਾ ਜੀ ਕਹਿਣ ਲੱਗੇ, ਜੇ ਤੁਸੀਂ ਇੰਨੀਆਂ ਸਾਧਨਾ ਕਰਕੇ ਵੀ ਮਨ ਨੂੰ ਨਹੀਂ ਜਿੱਤ ਸਕੇ ਤੇ ਫਿਰ ਕੀ ਕਰਨਾ ਚਾਹੀਦਾ? ਜੋਗੀਆਂ ਤੋਂ ਉੱਪਰ ਤਾਂ ਕੋਈ ਸਾਧਨਾ ਨਹੀਂ ਨਾ ਕਰ ਸਕਦਾ। ਉਹਨਾਂ ਵਿੱਚ ਰਾਜੇ ਨੇ ਜਿਨ੍ਹਾਂ ਨੇ ਰਾਜ ਛੱਡੇ ਨੇ ਤੇ ਸੰਗਲਾਂ ਨਾਲ ਬੱਧਾ ਆਪਣੇ ਆਪ ਨੂੰ। ਨਾ ਸਤ ਸੁਖੀਆ ਸੰਗਲ, ਨਾ ਸਤ ਸੰਗਲ ਬੱਧੇ, ਇੱਦਾਂ ਕਰਕੇ ਬਚਨ ਮਹਾਰਾਜ ਦਾ ਆਉਂਦਾ। ਉਹ ਜ਼ਿਕਰ ਬੜਾ, ਸ਼ਲੋਕ ਬੜਾ ਲੰਮਾ ਹੈ। ਨਾ ਸਤ ਦੁਖੀਆ, ਨਾ ਸਤ ਸੁਖੀਆ, ਨਾ ਸਤ ਪਾਣੀ ਜੰਤ ਫਿਰੇ, ਨਾ ਸਤ ਹਸਤੀ ਬੱਧੇ ਸੰਗਲ। ਕੋ ਆਪਣੇ ਆਪ ਨੂੰ ਸੰਗਲਾਂ ਨਾਲ ਬੰਨ੍ਹ ਲੈਂਦੇ। ਤੇ ਜੋਗੀਆਂ ਤੋਂ ਉੱਪਰ ਮੈਂ ਕਹਿ ਰਿਹਾ ਸੀ ਕੋਈ ਤਪ ਨਹੀਂ ਕਰ ਸਕਦਾ, ਜੋਗੀਆਂ ਤੋਂ ਉੱਪਰ ਕੋਈ ਸਾਧਨਾ ਨਹੀਂ ਕਰ ਸਕਦਾ। ਉਹ 84 ਉਹਨਾਂ ਦੇ ਆਸਣ ਨੇ, 84 ਤਰ੍ਹਾਂ ਦੇ ਉਹ ਚੌਂਕੜੇ ਮਾਰਦੇ ਆ, ਤੇ ਸਾਡੇ ਕੋਲ ਤੇ ਇੱਕ ਚੌਂਕੜਾ ਵੀ ਨਹੀਂ ਵੱਜਦਾ ਸੰਗਤ 'ਚ ਬਹਿਣ ਵਾਸਤੇ। ਬਹਿੰਦਿਆਂ ਹੀ ਗੋਟੇ ਗਿੱਡੇ ਦੁਖਣੇ ਸ਼ੁਰੂ ਹੋ ਜਾਂਦੇ ਨੇ। ਤੇ ਉਹ ਤਾਂ ਕਈ ਕਈ ਮਹੀਨੇ ਦੇ ਚੌਂਕੜੇ ਤੇ ਆਸਣ ਲਾ ਲੈਂਦੇ ਸੀ। ਤੇ ਕਹਿਣ ਲੱਗੇ, ਤੁਹਾਡੇ ਤੋਂ ਉੱਪਰ ਤਾਂ ਕੋਈ ਤਪ ਨਹੀਂ ਨਾ ਕਰ ਸਕਦਾ, ਤੇ ਜੇ ਇੰਨਾ ਤਪ ਕਰਨ ਦੇ ਬਾਅਦ ਵੀ ਤੁਹਾਡਾ ਮਨ ਟਿਕਿਆ ਨਹੀਂ ਆ, ਹੁਣ ਕੀ ਕਰੋਗੇ ਤੁਸੀਂ? ਇਸ ਤੋਂ ਉੱਪਰ ਤੇ ਤਪ ਕੋਈ ਨਹੀਂ ਜੋ ਤੁਸੀਂ ਕਰ ਲਿਆ ਹੈ। ਕਹਿਣ ਲੱਗੇ, ਬਾਬਾ ਜੀ ਤੁਸੀਂ ਦੱਸੋ ਫਿਰ ਇਹਨੂੰ ਕਿਵੇਂ ਕੀ ਕਾਬੂ ਕੀਤਾ ਜਾ ਸਕਦਾ ਹੈ? ਕਹਿਣ ਲੱਗੇ, ਮਨ ਨੂੰ ਕਾਬੂ ਕਰਨ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਗੁਰੂ ਦੀ ਹੈ, ਤੁਹਾਡੀ ਨਹੀਂ ਹੈ। ਜੇ ਤੁਸੀਂ ਕਰ ਸਕਦੇ ਹੁੰਦੇ ਤਾਂ ਤੁਸੀਂ ਕਰ ਲੈਣਾ ਸੀ। ਜੇ ਦੁਨੀਆਦਾਰ ਹੀ ਮਨ ਨੂੰ ਕਾਬੂ ਕਰ ਲਏ ਤਾਂ ਫਿਰ ਸਾਰੀ ਦੁਨੀਆ ਹੀ ਮਨ ਨੂੰ ਕਾਬੂ ਕਰ ਲਏ। ਕਹਿਣ ਲੱਗੇ, ਮਨ ਨੂੰ ਕਾਬੂ ਕਰਨਾ ਇੱਕ ਗੁਰੂ ਦੀ ਜ਼ਿੰਮੇਵਾਰੀ ਹੈ, ਤੇ ਤੁਸੀਂ ਗੁਰੂ ਨੂੰ, ਜਿਹੜਾ ਗੁਰੂ ਨੂੰ ਸਮਰਪਿਤ ਹੋ ਜਾਂਦਾ ਹੈ ਉਹ ਮਨ ਨੂੰ ਜਿੱਤਦਾ, ਵਰਨਾ ਇਹ ਮਨ ਕਿਸੇ ਪਾਠ ਪੂਜਾ, ਗਿਆਨ ਧਿਆਨ, ਤੀਰਥ ਰਟਣ, ਜੋ ਕੁਝ ਮਰਜ਼ੀ ਕਰ ਲਓ, ਨਾ, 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 ਨਾ। ਪੰਚ ਜਨਾਂ ਸੋ ਸੰਗ ਨਾ ਛੁਟਕਿਓ, ਵੇਦ ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਵਿਹੰਗਮ ਸਾਧੇ। ਪੰਚ ਜਨਾਂ ਕੋ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਇਹ ਤੇ ਬੰਧਨਾ ਹੋ ਜਾਣੀ ਹੈ। ਕਹਿਣ ਲੱਗੇ, ਸਤਿਗੁਰ ਮਿਲਿਆ ਧਾਵਤ ਥੰਮਿਆ, ਨਿਜ ਘਰ ਵਸਿਆ ਆਏ। ਕਹਿਣ ਲੱਗੇ, ਜਿੱਦਣ ਤੁਹਾਨੂੰ ਕੋਈ ਪੂਰਨ ਗੁਰੂ ਮਿਲੇਗਾ ਨਾ, ਤੁਹਾਨੂੰ ਤੇ ਉਹ ਗੁਰੂ ਮਿਲਿਆ ਜਿਹਨੇ ਤੁਹਾਨੂੰ ਆਸਣ ਸਿਖਾਏ ਨੇ, ਤਰੀਕੇ ਦੱਸੇ ਨੇ, ਇੱਦਾਂ ਕਰੋ ਜੇ, ਐਂ ਕਰੋ ਜੇ। ਜਿੱਦਣ ਤੁਹਾਨੂੰ ਉਹ ਗੁਰੂ ਮਿਲਿਆ ਜਿਹੜਾ ਮਨ ਨੂੰ ਰੋਕ ਸਕਦਾ ਹੈ, ਸਤਿਗੁਰ ਮਿਲਿਆ ਧਾਵਤ ਥੰਮਿਆ, ਨਿਜ ਘਰ ਵਸਿਆ ਆਏ।
ਸਤਿਗੁਰ ਮਿਲਿਆ। ਸਤਿਗੁਰ ਭੇਟੇ ਸਹਸਾ ਤੂਟੇ ਧਾਵਤ ਵਰਜ ਰਹਾਏ। ਕਹਿਣ ਲੱਗੇ, ਜਿੱਦਣ ਗੁਰੂ ਮਿਲ ਗਿਆ ਨਾ, ਸਹਸੇ ਭਰਮਾਂ ਤੋਂ ਮਨ ਮੁਕਤ ਹੋ ਜਾਣਾ। ਤੇ ਸਤਿਗੁਰ ਭੇਟੇ ਸਹਸਾ ਤੂਟੇ ਤਾਂ ਧਾਵਤ, ਇਹ ਜਿਹੜਾ ਰੁਕਦਾ ਹੀ ਨਹੀਂ ਹੈ। ਕਬਹੂੰ ਜੀਅੜਾ ਊਭ ਚੜਤੈ, ਕਬਹੂੰ ਚਾਇ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਤੈ, ਚਾਰੇ ਕੁੰਟਾਂ ਭਾਲੇ। ਮਨ ਰਾਜਾ ਮਨ ਮੰਗਤਾ, ਕਦੀ ਹਰੀ ਚੰਦ ਬਣ ਜਾਂਦਾ, ਦਾਨ ਕਰਨ ਲੱਗ ਪੈਂਦਾ ਤੇ ਕਦੀ ਮੰਗਤਿਆਂ ਵਾਂਗੂ ਮੰਗਣਾ ਸ਼ੁਰੂ ਕਰ ਦਿੰਦਾ। ਕਦੀ ਇਹ ਲੋਭੀ ਬਣ ਜਾਂਦਾ ਤੇ ਕਦੀ ਸੰਤੋਖੀ ਬਣ ਜਾਂਦਾ, ਤੇ ਇਹਦਾ ਲੋਭ ਤੇ ਸੰਤੋਖ ਵੀ ਛਾਈ ਮਾਈ ਹੋ ਜਾਂਦਾ ਹੈ, ਫਿਰ ਹੋਰ ਹੀ ਕੁਛ ਰੂਪ ਧਾਰਨ ਕਰ ਲੈਂਦਾ ਇਹ ਤਾਂ। ਮਹਾਰਾਜ ਕਹਿੰਦੇ ਜਿੱਦਣ ਗੁਰੂ ਮਿਲ ਗਿਆ ਨਾ, ਜਿੱਦਾਂ ਗੁਰੂ ਅੰਗਦ ਸਾਹਿਬ ਨੂੰ ਕਰਤਾਰਪੁਰ ਜਦੋਂ ਗੁਰੂ ਮਿਲਿਆ ਸੀ ਤੇ ਪਹਿਲੇ ਦਿਨ ਹੀ ਮਨ ਰੋਕ ਦਿੱਤਾ ਸੀ ਉਸਦਾ। ਕਹਿਣ ਲੱਗੇ, ਤੁਸੀਂ ਗੁਰੂ ਨੂੰ ਸਮਰਪਿਤ ਹੋਵੋ, ਤੁਸੀਂ ਕਰਦੇ ਹੋ ਕਠਿਨ ਤਪ, ਠੀਕ ਵਾ, ਮਾੜਾ ਕੰਮ ਨਹੀਂ ਹੈ ਤਪ ਕਰਨਾ। ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਜਿੱਦਾਂ ਅਸੀਂ ਬਾਹਰ ਹੱਠ ਕਰਦੇ ਆ ਨਾ, ਜੈਸੇ ਆਪਣੇ ਧਨੇ ਪ੍ਰਾਣੀ ਮਰਨ ਮਾਂਡੇ, ਦਿਨੇ ਰਾਤ ਲੋਕੀ ਪੈਸਾ ਕਮਾਉਣ ਵਾਸਤੇ ਕਿਰਤ ਕਰਦੇ ਆ। ਤੈਸੇ ਸੰਤ ਜਨਾ ਰਾਮ ਨਾਮ ਨਾ ਛਾਡੇ। ਜਿੱਦਾਂ ਦੁਨੀਆਦਾਰ ਦਿਨੇ ਰਾਤ ਮਿਹਨਤ ਕਰਦਾ, ਸਾਧੂ ਵੀ ਦਿਨੇ ਰਾਤ ਮਿਹਨਤ ਕਰਦੇ ਨੇ। ਫਿਰ ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ। ਹੱਠ ਜਪ ਤਪ ਦੀ ਲੋੜ ਵਾ, ਪਰ ਸਿੱਧਾ ਨਹੀਂ ਹੈ, ਗੁਰੂ ਨੂੰ ਸਮਰਪਿਤ ਹੋ ਕੇ ਕਰਨਾ ਹੈ। ਇਸ ਕਰਕੇ ਮਹਾਰਾਜ ਕਹਿਣ ਲੱਗੇ, ਮਨ ਕਾ ਸੁਭਾਉ ਮਨੇ ਵਿਆਪੀ, ਮਨੇ ਮਾਰ ਕਵਣ ਬਿਧ ਥਾਪੀ। ਹੁਣ ਇੱਕ ਬੱਚਾ ਵਾ, ਉਹ ਸਕੂਲ ਗਿਆ, ਕਲਾਸ 'ਚ ਬੈਠਾ ਹੈ, ਮਨ ਨੂੰ ਕਿਵੇਂ ਕਾਬੂ ਕਰਨਾ ਹੈ? ਜਾਂ ਇਉਂ ਕਹਿ ਲਓ ਵੀ ਗੁਰੂ ਕਿਵੇਂ ਕਾਬੂ ਕਰਦਾ ਹੈ ਮਨ ਨੂੰ। ਕਲਾਸ ਲੱਗੀ ਹੈ, 30 ਵਿਦਿਆਰਥੀ ਬੱਚੇ ਬੈਠੇ ਨੇ, ਇੱਕ ਟੀਚਰ ਬੈਠਾ ਕੁਰਸੀ ਤੇ, ਵਿਦਿਆਰਥੀ ਥੱਲੇ ਬੈਠੇ ਨੇ, ਸਾਰੇ ਚੁੱਪ ਬੈਠੇ ਨੇ, ਕੋਈ ਲਿਖਣ ਦਿਆ ਤੇ ਕੋਈ ਪੜ੍ਹਨ ਦਿਆ। ਤੇ ਜੈਸੇ ਟੀਚਰ ਪਰਾਂ ਹੋ ਗਿਆ, ਸਕੂਲੋਂ ਬਾਹਰ ਹੋ ਗਿਆ, ਕੁਰਸੀ ਤੋਂ ਪਰਾਂ ਹੋ ਗਿਆ, ਘਸੁੰਨ ਮੁੱਕੀ ਸ਼ੁਰੂ ਹੋ ਗਈ, ਪੜ੍ਹਨਾ ਬੰਦ ਹੋ ਗਿਆ, ਲਿਖਣਾ ਬੰਦ ਹੋ ਗਿਆ, ਸਾਰੇ ਆਜ਼ਾਦ ਹੋ ਗਏ। ਇਸੇ ਤਰ੍ਹਾਂ ਜਦੋਂ ਕੋਈ ਗੁਰੂ ਦੇ ਸਾਹਮਣੇ ਬੈਠ ਕੇ ਇਹ ਕੰਮ ਕਰਦਾ ਹੈ, ਸੇਵਾ ਸਿਮਰਨ ਗੁਰੂ ਦੇ ਸਾਹਮਣੇ ਕਰਦਾ ਹੈ, ਕਿ ਸਾਧੂ ਮਹਾਤਮਾ ਦੇ ਨਾਲ ਹੋ ਕੇ ਕਰਦਾ ਹੈ, 7 ਸਾਲ ਜਿਹੜੀ ਘਾਲਣਾ ਘਾਲੀ ਸੀ, ਪਏ ਕਬੂਲ ਖਸਮ ਨਾ ਜਾਂ ਘਾਲ ਮਰਦੀ ਘਾਲੀ, ਕੀ 7 ਸਾਲਾਂ ਵਿੱਚ ਕਿਸੇ ਦਿਨ ਲਹਿਣੇ ਨੇ ਆਖਿਆ ਸੀ, ਅੱਜ ਬਾਬਾ ਜੀ ਮੇਰਾ ਸਰੀਰ ਠੀਕ ਨਹੀਂ, ਮੈਂ ਤੁਹਾਡਾ ਇਸ਼ਨਾਨ ਨਹੀਂ ਕਰਾ ਸਕਦਾ? ਕਦੀ 12 ਸਾਲਾਂ ਵਿੱਚ ਇਹ ਕਦੀ ਸੋਚਿਆ ਸੀ ਵੀ ਅੱਜ ਗਾਗਰ ਨਹੀਂ ਲਿਆਉਣੀ ਗੋਇੰਦਵਾਲੋਂ ਜਾ ਕੇ? ਮੌਕਾ ਹੀ ਨਹੀਂ ਦਿੱਤਾ ਮਨ ਨੂੰ। ਕਿਉਂ ਨਹੀਂ ਦਿੱਤਾ? ਕਿਸੇ ਸਤਪੁਰਖ ਦੀ ਅਗਵਾਈ 'ਚ ਬੈਠੇ ਹੋਏ ਨੇ ਉਹ, ਕਿਸੇ ਸਾਧੂ ਦੇ। ਹੁਣ ਬੱਚੇ ਨੂੰ ਨਾ ਡਰ ਹੋਵੇ ਵੀ ਸਵੇਰੇ 8 ਵਜੇ ਸਕੂਲ ਲੱਗਦਾ, ਉਹਨੂੰ ਡਰ ਵਾ, ਉਹ 8 ਵਜੇ ਪਹੁੰਚ ਜਾਂਦਾ ਹੈ। ਤੇ ਜੇ ਡਰ ਹੀ ਨਾ ਹੋਵੇ ਤਾਂ, ਤੇ ਜੇ ਮਨ ਨੂੰ ਡਰ ਹੀ ਨਹੀਂ ਹੈ ਗੁਰੂ ਦਾ, ਤੇ ਮਨ ਤਾਂ ਨਹੀਂ ਕਾਬੂ ਆਊਗਾ, ਕਦੀ ਵੀ ਨਹੀਂ ਆਊਗਾ। ਤੇ ਜਿੱਦਣ ਇਹ ਗੁਰੂ ਦੇ ਸਾਹਮਣੇ ਬਹਿ ਗਿਆ, ਕਿਸੇ ਸਾਧੂ ਮਹਾਤਮਾ ਦੇ ਸਾਹਮਣੇ ਬਹਿ ਗਿਆ, ਤੇ ਇਹਦੀ ਕੀ ਜ਼ਰੂਰਤ ਵਾ ਹਿੱਲ ਜਾਵੇ, ਕਿਸੇ ਪਾਸੇ ਜਾਵੇ। ਇਸ ਕਰਕੇ ਜੋਗੀਆਂ ਨੂੰ ਕਹਿਣ ਲੱਗੇ, ਮਹਾਰਾਜ, ਤੁਹਾਡੇ ਹਠ ਜੋਗ ਨੂੰ, ਜਪ ਤਪ ਨੂੰ, ਸੰਜਮਾਂ ਨੂੰ ਜੋ ਤੁਸੀਂ ਕਰ ਰਹੇ ਹੋ, ਠੀਕ ਆ, ਸ਼ਾਬਾਸ਼ ਵਾ, ਪਰ ਮਨ ਤੇ ਕਾਬੂ ਨਹੀਂ ਹੋਇਆ। ਤੇ ਮਨ ਉਦਣ ਕਾਬੂ ਹੋਣਾ ਵਾ ਜਿੱਦਣ ਕੋਈ ਗੁਰੂ ਨੂੰ ਸਮਰਪਿਤ ਹੋ ਜਾਂਦਾ ਹੈ। ਤੇ ਗੁਰੂ ਕੀ ਕਰਦਾ ਹੈ? ਗੁਰੂ ਸਿੱਖ ਨੂੰ ਫਿਰ ਨੇਮ ਦਿੰਦਾ ਵਾ। ਨੇਮ ਨਿਭਾਇਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਜੇ ਸਿੱਖ ਨੂੰ ਭੈ ਹੀ ਨਾ ਹੋਵੇ, ਡਰ ਹੀ ਨਾ ਹੋਵੇ ਅੰਮ੍ਰਿਤ ਵੇਲੇ ਦਾ, ਤੇ ਜੇ ਇਹਨੂੰ ਡਰ ਹੀ ਨਾ ਹੋਵੇ, ਗੁਰੂ ਨੇ ਹੁਕਮ ਕੀਤਾ ਬਾਣੀ, ਆਵੋ ਸਿੱਖ ਸਤਿਗੁਰੂ ਕੇ ਕਿਆ ਪਿਆਰਿਓ ਗਾਵੋ ਸੱਚੀ ਬਾਣੀ। ਇਹਨੂੰ ਡਰ ਹੀ ਨਾ ਹੋਵੇ ਮੈਂ ਗੁਰਦੁਆਰੇ ਬਹਿਣਾ ਅੰਮ੍ਰਿਤ ਵੇਲੇ ਉੱਠ ਕੇ, ਇਹਨੂੰ ਡਰ ਹੀ ਨਾ ਹੋਵੇ ਮੈਨੂੰ ਪੰਜ ਬਾਣੀਆਂ ਦਿੱਤੀਆਂ ਹੋਈਆਂ ਵਾ, ਤੇ ਫਿਰ ਤੇ ਨਹੀਂ ਮਨ ਕਾਬੂ ਆਏਗਾ। ਫਿਰ ਤੇ ਆਪਣੀ ਮਰਜ਼ੀ ਨਾਲ ਹੀ ਉੱਠੇਗਾ, ਮਰਜ਼ੀ ਨਾਲ ਗੁਰਦੁਆਰੇ ਆਏਗਾ ਤੇ ਜੀ ਕਰੂਗਾ ਬਹੂਗਾ, ਤੇ ਨਹੀਂ ਨਹੀਂ ਬਹੂਗਾ, ਇਹਦੀ ਆਪਣੀ ਮਰਜ਼ੀ ਹੈ। ਤੇ ਜਦੋਂ ਇਹ 'ਤੇ ਗੁਰੂ ਦਾ ਹੁਕਮ ਲਾਗੂ ਹੋ ਗਿਆ, ਗੁਰੂ ਅੰਗਦ ਸਾਹਿਬ ਦੇ ਕੋਲ ਹੀ ਕੋਈ ਆਇਆ ਸੀ, ਕਹਿਣ ਲੱਗਾ ਸੀ, ਮਹਾਰਾਜ ਦੱਸੋ। ਕਹਿਣ ਲੱਗੇ, ਗੁਰੂ ਨੂੰ ਸਮਰਪਿਤ ਹੋ ਜਾਓ, ਓਨਾ ਚਿਰ ਨਹੀਂ ਗੱਲ ਬਣਨੀ ਜਿੰਨਾ ਚਿਰ ਗੁਰੂ ਨੂੰ ਨਹੀਂ ਸਮਰਪਿਤ ਹੁੰਦੇ।